ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਲੈ ਕੇ, ਭਾਗ ਪਹਿਲਾ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਸਤਨਾਮ ਨੇੜੇ ਦੇ ਸ਼ਹਿਰ ਮੰਡੀ ਦੀ ਤਹਿਸੀਲ ਵਿੱਚ ਨੌਕਰੀ ਕਰਦਾ ਹੈ ਤੇ ਉਹਦੇ ਘਰੋਂ ਚਰਨਜੀਤ ਘਰ ਸੰਭਾਲਦੀ ਹੈ। ਸਰਦੀਆਂ ਵਿੱਚ ਦਸੰਬਰ ਦਾ ਮਹੀਨਾ ਚੱਲਦਾ ਸੀ, ਜ਼ਿਆਦਾ ਹੀ ਠੰਡ ਉਤਰ ਆਈ ਸੀ। ਸਤਨਾਮ ਆਥਣੇ ਜਦੋਂ ਕੰਮ ਤੋਂ ਮੁੜਿਆ ਤਾਂ ਕੰਧ ਦੇ ਕੋਲ ਆਪਣਾ ਸਕੂਟਰ ਖੜ੍ਹਾ ਕੇ ਵਿਹੜੇ ਵਿੱਚ ਮੰਜੇ 'ਤੇ ਬੈਠਦਾ ਹੀ ਪੁੱਛਦਾ, ਚਰਨਜੀਤ, ਘਰ ਸੁੰਨਾ-ਸੁੰਨਾ ਲੱਗਦਾ, ਮਾਂ ਕਿੱਥੇ ਐ? ਅੱਗੇ ਤਾਂ ਮੇਰੇ ਆਉਂਦੇ ਨੂੰ ਵਿਹੜੇ ਵਿੱਚ ਬੈਠੀ ਹੁੰਦੀ ਐ। ਚਰਨਜੀਤ ਪਾਣੀ ਦਾ ਗਿਲਾਸ ਲੈ ਕੇ ਬਾਹਰ ਆਈ ਤਾਂ ਕਹਿੰਦੀ, ਕੀ ਦੱਸਾਂ ਜੀ, ਮਾਂ ਤਾਂ ਬਾਹਲੀ ਦੁਖੀ ਐ ਕਿ ਸਾਡੇ ਨਿੱਕਾ ਨਿਆਣਾ ਨਹੀਂ ਹੋਇਆ। ਅੱਜ ਵੀ ਮੈਨੂੰ ਬਹੁਤ ਕੁਝ ਬੋਲੇ ਕਿ ਤੂੰ ਬਾਂਝ ਐਂ, ਤੇਰੀ ਕੁੱਖ ਕਦੇ ਹਰੀ ਨਹੀਂ ਹੋਣੀ। ਸਤਨਾਮ ਸਿੰਘ ਤੇ ਚਰਨਜੀਤ ਦਾ ਵਿਆਹ ਹੋਏ ਨੂੰ 5 ਸਾਲ ਹੋ ਗਏ। ਪਰ ਉਹਨਾਂ ਨੂੰ ਰੱਬ ਨੇ ਔਲਾਦ ਨਹੀਂ ਬਖਸ਼ੀ। ਹੁਣ ਵੀ 2 ਸਾਲ ਹੋ ਗਏ ਸੀ। ਬਹੁਤ ਦਵਾਈਆਂ ਬੂਟੀਆਂ ਖਾਧੀਆਂ, ਅਸਰ ਨਹੀਂ ਹੋਇਆ। ਸਤਨਾਮ ਚਰਨਜੀਤ ਨੂੰ ਕੋਲ ਬਿਠਾ ਕੇ ਸਮਝਾਉਣ ਲੱਗਾ, ਦੇਖ ਚਰਨਜੀਤ, ਤੂੰ ਦਿਲ 'ਤੇ ਨਾ ਲਾਈਂ ਕੋਈ ਗੱਲ। ਬੇਬੇ ਦਾ ਸੁਭਾਅ ਹੀ ਐਵੇਂ ਦਾ ਏ। ਮੈਂ ਤੇ ਭੈਣ ਅਸੀਂ ਛੋਟੇ ਸੀ ਜਦੋਂ ਬਾਪੂ ਜੀ ਸਾਨੂੰ ਛੱਡ ਕੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ। ਬੇਬੇ ਇਕੱਲੀ ਨੇ ਹੀ ਸਾਡੇ ਸਾਰੇ ਕਾਰਜ ਕੀਤੇ। ਦੇਖ ਚਰਨਜੀਤ, ਪਰਮਾਤਮਾ ਸਭ ਦੀ ਸੁਣਦਾ। ਤੂੰ ਇਹ ਦੱਸ, ਹੁਣ ਬੇਬੇ ਕਿੱਥੇ ਐ? ਚਰਨਜੀਤ: ਤਿਆਰ ਹੋ ਕੇ ਗਏ ਨੇ। ਬਥੇਰਾ ਰੋਕਿਆ, ਰੁਕੇ ਨਹੀਂ। ਸਤਨਾਮ: ਕੋਈ ਨੀ, ਭੈਣ ਕੋਲ ਗਏ ਹੋਣਗੇ, ਆ ਜਾਣਗੇ। ਜੇ 2 ਦਿਨਾਂ ਵਿੱਚ ਨਾ ਆਏ, ਮੈਂ ਲੈ ਆਊਂ ਜਾ ਕੇ। ਤੂੰ ਜਾ ਕੇ ਰੋਟੀ ਬਣਾ ਲੈ। ਚਰਨਜੀਤ ਸੋਚਣ ਲੱਗੀ ਕਿ ਕੁੜੀਆਂ ਦੀ ਕਿਸਮਤ ਰੱਬ ਕਿਹੋ ਜਿਹੀ ਲਿਖ ਦਿੰਦਾ। ਚਰਨਜੀਤ ਦਾ ਮਨ ਭਰ ਆਇਆ। ਉਹ ਅੱਖਾਂ ਪੂੰਝਦੀ ਹੋਈ ਰਸੋਈ ਵਿੱਚ ਬਾਲਟੀ ਚੱਕ ਧਾਰ ਕੱਢਣ ਚਲੀ ਗਈ। ਰਾਤ ਦੀ ਰੋਟੀ ਖਾਣ ਤੋਂ ਬਾਅਦ ਜਦੋਂ ਕਮਰੇ ਵਿੱਚ ਗਈ ਤਾਂ ਸਤਨਾਮ ਹਾਲੇ ਸੁੱਤਾ ਨਹੀਂ ਸੀ। ਜਦੋਂ ਚਰਨਜੀਤ ਨੇ ਪੁੱਛਿਆ ਕਿ ਹਾਲੇ ਸੁੱਤੇ ਨਹੀਂ, ਤਾਂ ਸਤਨਾਮ ਉੱਠ ਕੇ ਬੈਠਦਾ ਹੋਇਆ ਕਹਿੰਦਾ, ਚਰਨਜੀਤ, ਮੈਨੂੰ ਮੇਰੇ ਦੋਸਤ ਨੇ ਪਟਿਆਲੇ ਇੱਕ ਡਾਕਟਰ ਬਾਰੇ ਦੱਸਿਆ ਸੀ, ਆਪਾਂ ਉੱਥੋਂ ਦਵਾਈ ਲੈ ਕੇ ਦੇਖੀਏ? ਚਰਨਜੀਤ: ਹਾਂਜੀ, ਜਾ ਆਵਾਂਗੇ, ਪਰ ਮਾਂ ਜੀ ਨਾਲ ਵੀ ਸਲਾਹ ਕਰ ਲਿਓ। ਸਵੇਰੇ ਉੱਠਣ ਸਾਰ ਹੀ ਸਤਨਾਮ ਡੰਗਰਾਂ ਨੂੰ ਪੱਠੇ ਪਾ, ਰੋਟੀ ਖਾ ਕੇ ਅੱਜ ਐਤਵਾਰ ਹੋਣ ਕਰਕੇ ਆਪਣੀ ਮਾਂ ਨੂੰ ਲੈਣ ਚਲਾ ਗਿਆ। ਸਤਨਾਮ ਦੀ ਵੱਡੀ ਭੈਣ ਨੇੜੇ ਹੀ ਪਿੰਡ ਕੋਲ ਵਿਆਹੀ ਹੋਈ ਸੀ। ਸਤਨਾਮ 20 ਕੁ ਮਿੰਟਾਂ ਵਿੱਚ ਹੀ ਆਪਣੀ ਭੈਣ ਦੇ ਸਹੁਰੇ ਘਰ ਪਹੁੰਚ ਗਿਆ। ਭੈਣ ਆਪਣੇ ਵੀਰ ਆਏ ਨੂੰ ਦੇਖ ਕੇ ਖੁਸ਼ ਹੋ ਗਈ। ਉਹ ਸਤਨਾਮ ਨੂੰ ਮਿਲ ਕੇ ਰਸੋਈ ਵਿੱਚ ਚਾਹ ਬਣਾਉਣ ਚਲੀ ਗਈ। ਸਤਨਾਮ ਨੇ ਬਰਾਂਡੇ ਵਿੱਚ ਮੰਜੇ 'ਤੇ ਬੈਠਣ ਲੱਗਾ। ਮਾਂ ਨੇ ਸਿਰ ਪਲੋਸ ਦਿੱਤਾ। ਸਤਨਾਮ ਨੇ ਆਪਣੀ ਬੇਬੇ ਦੇ ਪੈਰੀਂ ਹੱਥ ਲਾਏ ਤੇ ਕੋਲ ਬੈਠ ਕੇ ਸੁੱਖ ਸਾਂਦ ਬੋਲੀ। ਸਤਨਾਮ ਥੋੜ੍ਹੇ ਟਾਈਮ ਬਾਅਦ ਫਿਰ ਕਹਿੰਦਾ, "ਮਾਂ, ਮੈਂ ਤੈਨੂੰ ਲੈਣ ਆਇਆਂ, ਤਿਆਰ ਹੋ ਜਾ, ਆਪਾਂ ਟਾਈਮ ਨਾਲ ਈ ਮੁੜਨਾ।" ਮਾਂ ਗੁੱਸੇ ਵਿੱਚ ਬੋਲੀ, "ਨੀ ਸਰਬੀ, ਇਹਨੂੰ ਕਹਿ ਦੇ ਮੈਂ ਨਹੀਂ ਜਾਣਾ, ਜਿਵੇਂ ਆਇਆ ਮੁੜ ਜਾਵੇ।" ਸਰਬੀ ਤਿੰਨਾਂ ਲਈ ਚਾਹ ਲੈ ਕੇ ਆਉਂਦੀ ਹੋਈ ਬੋਲੀ, "ਮਾਂ, ਕਿਉਂ ਸਾਰਾ ਦਿਨ ਤਪੀ ਰਹਿੰਦੀ ਏਂ, ਲੈ ਫੜ ਚਾਹ ਪੀ ਲਵੋ ਦੋਨੇ ਜਣੇ।" ਸਤਨਾਮ ਚਾਹ ਦਾ ਗਿਲਾਸ ਫੜਨ ਲੱਗਾ ਪੁੱਛਦਾ, "ਭਾਜੀ ਖੇਤ ਗਏ ਨੇ ਭੈਣੇ?" ਸਰਬੀ: "ਹਾਂ, ਤੂੰ ਖੇਤ ਜਾ ਕੇ ਮਿਲ ਆਈਂ, ਅੱਜ ਪਾਣੀ ਦੀ ਵਾਰੀ ਐ, ਉਹਨਾਂ ਨੇ ਆਥਣ ਤੱਕ ਘਰ ਨਹੀਂ ਮੁੜਨਾ।" ਸਤਨਾਮ ਚਾਹ ਪੀ ਕੇ ਖੇਤ ਨੂੰ ਆਪਣੇ ਜੀਜੇ ਜਗਤਾਰ ਨੂੰ ਮਿਲਣ ਚਲਾ ਗਿਆ। ਸਰਬੀ ਮਗਰੋਂ ਆਪਣੀ ਮਾਂ ਨੂੰ ਸਮਝਾਉਣ ਲੱਗੀ, "ਮਾਂ, ਕਿਉਂ ਸਾਰਾ ਦਿਨ ਚਰਨਜੀਤ ਨੂੰ ਬੋਲੀ ਜਾਂਦੀ ਏਂ? ਕਿੰਨੀ ਸਾਊ ਤੇ ਸਚਿਆਰੀ ਐ ਤੇਰੀ ਨੂੰਹ।" ਮਾਂ: "ਸਾਊ ਤੇ ਸਚਿਆਰੀ ਨੂੰ ਕੀ ਕਰਾਂ, ਜਦੋਂ ਘਰ ਨੂੰ ਵਾਰਸ ਨਹੀਂ ਦੇ ਸਕਦੀ। ਮੈਨੂੰ ਨਹੀਂ ਉਹ ਚੰਗੀ ਲੱਗਦੀ। ਕਿਹੜੇ ਵੇਲੇ ਖਹਿੜਾ ਛੁੱਟੇ ਤੇ ਸਤਨਾਮ ਦਾ ਦੁਬਾਰਾ ਵਿਆਹ ਕਰ ਲਵਾਂ।" "ਨਾ ਮਾਂ, ਏਦਾਂ ਨਾ ਬੋਲ। ਸਤਨਾਮ ਤੇ ਚਰਨਜੀਤ ਦਾ ਆਪਸ ਵਿੱਚ ਬਹੁਤ ਪਿਆਰ ਐ। ਚਾਹੇ ਕੋਈ ਨਿਆਣਾ ਨਾ ਹੋਵੇ, ਸਤਨਾਮ ਨੇ ਕਦੇ ਚਰਨਜੀਤ ਨੂੰ ਨਹੀਂ ਛੱਡਣਾ। ਪੁੱਠਾ ਨਾ ਸੋਚਿਆ ਕਰ। ਤੂੰ ਚੁੱਪ ਕਰਕੇ ਤਿਆਰ ਹੋ ਜਾ, ਮੈਂ ਰੋਟੀ ਬਣਾ ਲਵਾਂ। ਫਿਰ ਤੇਰੇ ਦੋਹਤੇ ਖੇਡਣ ਗਏ, ਝੱਟ ਨੂੰ ਉਹਨਾਂ ਮੁੜ ਆਉਣਾ, ਨਾਲੇ ਤੁਸੀਂ ਦੋਵੇਂ ਰੋਟੀ ਖਾ ਕੇ ਜਾਇਓ।" ਦੁਪਹਿਰ ਨੂੰ ਸਤਨਾਮ ਨੇ ਖੇਤੋਂ ਆ ਕੇ ਆਪਣੇ ਭਾਣਜਿਆਂ ਨੂੰ ਪਿਆਰ ਦਿੱਤਾ ਤੇ ਦੋਵਾਂ ਨਾਲ ਉਹਨਾਂ ਦੀ ਪੜ੍ਹਾਈ ਬਾਰੇ ਗੱਲਾਂ ਕਰਨ ਲੱਗਾ। ਰੋਟੀ ਖਾ ਕੇ ਦੋਵੇਂ ਮਾਂ-ਪੁੱਤ ਪਿੰਡ ਨੂੰ ਜਾਣ ਲਈ ਤੁਰ ਪਏ। ਘਰ ਪਹੁੰਚਿਆਂ ਤੋਂ ਜਦੋਂ ਚਰਨਜੀਤ ਨੇ ਮਾਂ ਦੇ ਪੈਰੀਂ ਹੱਥ ਲਾਏ ਤਾਂ ਸੁਰਜੀਤ ਕੌਰ ਮੂੰਹੋਂ ਕੁਝ ਨਾ ਬੋਲੀ। ਚਰਨਜੀਤ ਚਾਹ ਲੈਣ ਚਲੀ ਗਈ। ਮਗਰੋਂ ਸਤਨਾਮ: "ਮਾਂ, ਤੇਰੇ ਨਾਲ ਸਲਾਹ ਕਰਨੀ ਸੀ, ਜੇ ਅਸੀਂ ਪਟਿਆਲੇ ਤੋਂ ਦਵਾਈ ਲੈ ਆਈਏ?" ਸੁਰਜੀਤ ਕੌਰ ਫਿਰ ਖਿਝ ਗਈ, "ਇਹਦੇ ਨਹੀਂ ਕੁਝ ਹੋਣਾ। ਜਿੰਨੀਆਂ ਮਰਜ਼ੀ ਦਵਾਈਆਂ ਖਵਾ ਲੈ।" ਸਤਨਾਮ ਚੁੱਪ-ਚਾਪ ਉੱਠ ਕੇ ਚਲਾ ਗਿਆ। ਚਰਨਜੀਤ ਰਾਤ ਦੀ ਰੋਟੀ ਟੁੱਕ ਕਰਨ ਲੱਗੀ। ਅਗਲੇ ਦਿਨ ਸਤਨਾਮ ਸ਼ਾਮ ਨੂੰ ਕੰਮ ਤੋਂ ਮੁੜਦੇ ਹੋਏ ਛੁੱਟੀ ਦੀ ਅਰਜ਼ੀ ਦੇ ਆਇਆ। ਸਤਨਾਮ ਨੇ ਰਾਤ ਨੂੰ ਸੌਣ ਤੋਂ ਪਹਿਲਾਂ ਚਰਨਜੀਤ ਨੂੰ ਕਿਹਾ ਕਿ ਕੱਲ੍ਹ ਨੂੰ ਸਵੇਰੇ ਜਲਦੀ ਉੱਠ ਕੇ।
ਘਰ ਦੇ ਸਾਰੇ ਕੰਮ-ਕਾਜ ਕਰ ਲਵੀਂ। ਖੁਸ਼ ਹੋ ਗਈ ਚਰਨਜੀਤ ਕਿ ਬੇਬੇ ਜੀ ਮੰਨ ਗਏ। ਸਤਨਾਮ ਨੇ ਕਿਹਾ ਕਿ ਨਹੀਂ ਮੰਨੇ, ਪਰ ਆਪਾਂ ਦਵਾਈ ਲੈਣ ਜਾਣਾ। ਅਗਲੇ ਦਿਨ ਉਹ ਦੋਵੇਂ ਟਾਈਮ ਨਾਲ ਹੀ ਪਟਿਆਲੇ ਚਲੇ ਗਏ, ਇਸ ਆਸ ਨਾਲ ਕਿ ਇਸ ਵਾਰ ਪਰਮਾਤਮਾ ਜ਼ਰੂਰ ਸੁਣੇਗਾ। ਸਤਨਾਮ ਹੁਣੀਂ 10 ਵਜੇ ਤੱਕ ਹਸਪਤਾਲ ਪਹੁੰਚ ਗਏ। ਦੁਪਹਿਰ ਤੱਕ ਉਹਨਾਂ ਦੀ ਵਾਰੀ ਆਈ ਤਾਂ ਡਾਕਟਰ ਨੇ ਚਰਨਜੀਤ ਦਾ ਚੈੱਕਅਪ ਕੀਤਾ ਤੇ ਨਾਲ ਹੀ ਸਤਨਾਮ ਦਾ ਵੀ ਚੈੱਕਅਪ ਕੀਤਾ। ਦੋਵਾਂ ਨੂੰ ਟੈਸਟ ਕਰਵਾ ਕੇ ਜਾਣ ਲਈ ਕਿਹਾ। ਸਤਨਾਮ ਹੁਣੀਂ ਆਪਣੇ ਟੈਸਟ ਦੇ ਕੇ ਚਲੇ ਗਏ। ਟੈਸਟ ਤੀਜੇ ਦਿਨ ਮਿਲਣੇ ਸੀ। ਘਰ ਆ ਕੇ ਸਤਨਾਮ ਨੇ ਆਪਣੀ ਮਾਂ ਨੂੰ ਸਭ ਕੁਝ ਦੱਸ ਦਿੱਤਾ। ਸੁਰਜੀਤ ਕੌਰ ਫਿਰ ਗੁੱਸੇ ਵਿੱਚ ਬੋਲਣ ਲੱਗੀ ਕਿ ਤੈਨੂੰ ਕੀ ਹੋਇਆ, ਤੇਰੇ ਕਿਉਂ ਟੈਸਟ ਲਏ ਨੇ, ਬਾਂਝ ਤਾਂ ਇਹ ਨਿਕੰਮੀ ਐ। ਮਾਂ ਕਿਉਂ ਸਾਰਾ ਦਿਨ ਚਰਨਜੀਤ ਨੂੰ ਕੋਸਦੀ ਰਹਿੰਦੀ ਐ? ਸੁਰਜੀਤ ਕੌਰ ਜਦੋਂ ਸਾਰਾ ਦਿਨ ਚਰਨਜੀਤ ਨੂੰ ਕੋਸਦੀ ਰਹਿੰਦੀ ਤਾਂ ਸਤਨਾਮ ਨੂੰ ਬਹੁਤ ਦੁੱਖ ਹੁੰਦਾ, ਪਰ ਮਾਂ ਨੂੰ ਕੀ ਕਹੇ। ਸਮਝਾ ਕੇ ਥੱਕ ਗਿਆ ਸੀ। ਤੀਜੇ ਦਿਨ ਸਤਨਾਮ ਤੇ ਚਰਨਜੀਤ ਫੇਰ ਹਸਪਤਾਲ ਦਵਾਈ ਲੈਣ ਗਏ। ਰਿਪੋਰਟ ਫੜਨ ਤੋਂ ਬਾਅਦ ਉਹ ਦੋਵੇਂ ਡਾਕਟਰ ਕੋਲ ਚਲੇ ਗਏ। ਡਾਕਟਰ ਅਨੁਸਾਰ ਚਰਨਜੀਤ ਠੀਕ ਐ, ਕੋਈ ਨੁਕਸ ਨਹੀਂ ਸੀ, ਲੇਕਿਨ ਸਤਨਾਮ ਨੂੰ ਦਵਾਈ ਖਾਣੀ ਪੈਣੀ ਸੀ। ਡਾਕਟਰ ਨੇ ਸਤਨਾਮ ਨੂੰ 15 ਦਿਨਾਂ ਦੀ ਦਵਾਈ ਦਿੱਤੀ ਤੇ ਦੁਬਾਰਾ ਆਉਣ ਨੂੰ ਕਿਹਾ। ਹਸਪਤਾਲ ਵਿੱਚੋਂ ਬਾਹਰ ਆ ਕੇ ਸਤਨਾਮ ਕਹਿੰਦਾ, ਚਰਨਜੀਤ ਯਾਰ ਤੈਨੂੰ ਤਾਂ ਐਵੇਂ ਹੀ ਦਵਾਈ ਖਵਾਈ ਗਏ, ਕੀ ਦੇਸੀ ਕੀ ਅੰਗਰੇਜ਼ੀ। ਚਰਨਜੀਤ: ਕੋਈ ਨੀ, ਬਸ ਬੇਬੇ ਜੀ ਨੂੰ ਨਾ ਕੁਝ ਦੱਸਣਾ, ਸਭ ਠੀਕ ਹੋ ਜਾਣਾ, ਤਕਲੀਫ਼ ਹੋਊ ਉਹਨਾਂ ਨੂੰ। ਏਦਾਂ ਹੀ ਗੱਲਾਂ ਕਰਦੇ ਉਹ ਦੋਵੇਂ ਘਰ ਪਹੁੰਚ ਗਏ। ਘਰ ਆ ਕੇ ਚਰਨਜੀਤ ਤਾਂ ਰੋਟੀ ਦਾ ਆਹਰ ਕਰਨ ਲੱਗ ਗਈ। ਸਤਨਾਮ ਸੁਰਜੀਤ ਕੌਰ ਦੇ ਕੋਲ ਬੈਠ ਗਿਆ, ਪਰ ਸੁਰਜੀਤ ਕੌਰ ਨੇ ਕੁਝ ਨਾ ਪੁੱਛਿਆ। ਰੋਟੀ ਪਾਣੀ ਛਕ ਕੇ ਸਤਨਾਮ ਫਿਰ ਆਪਣੀ ਮਾਂ ਦੇ ਕੋਲ ਬੈਠਾ ਗੱਲਾਂ ਕਰਦਾ ਰਿਹਾ। ਅੱਜ ਤੋਂ ਉਸਨੇ ਆਪਣੀ ਦਵਾਈ ਸ਼ੁਰੂ ਕਰ ਲਈ। ਦਿਨ ਲੰਘਣ ਲੱਗੇ। ਦਵਾਈ ਖ਼ਤਮ ਹੋਣ 'ਤੇ ਸਤਨਾਮ ਫੇਰ ਦਵਾਈ ਲੈ ਆਇਆ। ਸਤਨਾਮ ਨੇ 3 ਕੁ ਮਹੀਨੇ ਦਵਾਈ ਖਾਣ ਤੋਂ ਬਾਅਦ ਟੈਸਟ ਕਰਵਾਏ ਤਾਂ ਸਹੀ ਆਏ। ਸਤਨਾਮ ਤੇ ਚਰਨਜੀਤ ਦੋਵੇਂ ਖੁਸ਼ ਸਨ। ਵਿਸਾਖੀ ਦੇ ਸ਼ੁਭ ਦਿਹਾੜੇ 'ਤੇ ਚਰਨਜੀਤ ਨੇ ਆਪਣੀ ਸੱਸ ਨੂੰ ਦਾਦੀ ਬਣਨ ਦੀ ਖੁਸ਼ਖਬਰੀ ਦਿੱਤੀ। ਇਹ ਸੁਣਦੇ ਹੀ ਸੁਰਜੀਤ ਕੌਰ ਦੇ ਧਰਤੀ 'ਤੇ ਪੈਰ ਨਾ ਲੱਗਣ। ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਆਈ। ਸਤਨਾਮ ਜਦੋਂ ਸ਼ਾਮ ਨੂੰ ਕੰਮ ਤੋਂ ਆਇਆ, ਵਿਹੜੇ ਵਿੱਚ ਬੈਠੀ ਸੁਰਜੀਤ ਕੌਰ ਨੇ ਉਹਨੂੰ ਖੁਸ਼ਖਬਰੀ ਦਿੱਤੀ। ਘਰ ਵਿੱਚ ਅੱਜ ਖੁਸ਼ੀ ਦਾ ਮਾਹੌਲ ਸੀ। ਸੁਰਜੀਤ ਕੌਰ ਨੇ ਅੱਜ ਤਾਂ ਪਹਿਲਾਂ ਚਰਨਜੀਤ ਨੂੰ ਕਿੰਨੀਆਂ ਹੀ ਗੱਲਾਂ ਸਮਝਾਈਆਂ, ਫਿਰ ਸਤਨਾਮ ਨੂੰ ਕਹਿਣ ਲੱਗੀ, ਸਤਨਾਮ ਹੁਣ ਪਸ਼ੂਆਂ ਦੀ ਸਾਰੀ ਜ਼ਿੰਮੇਵਾਰੀ ਤੂੰ ਸਾਂਭ ਲੈ, ਮੱਝ ਵੀ ਤੈਨੂੰ ਚੋਣੀ ਪਿਆ ਕਰਨੀ ਐ। ਸਤਨਾਮ: ਕੋਈ ਨੀ ਬੇਬੇ, ਮੈਂ ਸਭ ਕੁਝ ਕਰ ਲਿਆ ਕਰਨਾ। ਸਤਨਾਮ ਤੇ ਚਰਨਜੀਤ ਅੱਜ ਬਹੁਤ ਖੁਸ਼ ਸਨ।
ਰਾਤ ਨੂੰ ਸੌਣ ਤੋਂ ਪਹਿਲਾਂ ਦੋਵਾਂ ਨੇ ਕਿੰਨੀਆਂ ਹੀ ਸਲਾਹਾਂ ਕੀਤੀਆਂ। ਸਵੇਰੇ ਉੱਠ ਕੇ ਦੋਵੇਂ ਜਣੇ ਗੁਰਦੁਆਰਾ ਸਾਹਿਬ ਪਰਮਾਤਮਾ ਦਾ ਸ਼ੁਕਰਾਨਾ ਕਰਨ ਗਏ। ਸਤਨਾਮ ਰੋਜ਼ ਕੰਮ 'ਤੇ ਜਾਣ ਤੋਂ ਪਹਿਲਾਂ ਚਰਨਜੀਤ ਨਾਲ ਘਰ ਦੇ ਸਾਰੇ ਕੰਮ-ਕਾਜ ਕਰਵਾ ਕੇ ਜਾਂਦਾ। ਸੁਰਜੀਤ ਕੌਰ ਵੀ ਹੁਣ ਤਾਂ ਚਰਨਜੀਤ ਦਾ ਧਿਆਨ ਰੱਖਦੀ। ਸਤਨਾਮ ਹੁਣੀਂ ਤਿੰਨੇ ਜਣੇ ਆਉਣ ਵਾਲੇ ਮਹਿਮਾਨ ਦੀ ਉਡੀਕ ਵਿੱਚ ਖੁਸ਼ ਰਹਿੰਦੇ। ਇਹਨਾਂ ਖੁਸ਼ੀਆਂ ਵਿੱਚ ਸਮਾਂ ਕਦੋਂ ਬੀਤ ਗਿਆ, ਪਤਾ ਵੀ ਨਾ ਲੱਗਿਆ। ਅੱਜ ਚਰਨਜੀਤ ਨੂੰ ਹਸਪਤਾਲ ਦਾਖ਼ਲ ਕਰਵਾਇਆ। ਸਤਨਾਮ ਨੇ ਆਪਣੀ ਭੈਣ ਸਰਬੀ ਨੂੰ ਵੀ ਹਸਪਤਾਲ ਸੱਦ ਲਿਆ ਤੇ ਆਪਣੇ ਸਹੁਰੇ ਵੀ ਸੁਨੇਹਾ ਭੇਜ ਦਿੱਤਾ। ਸਵੇਰੇ 5 ਵਜੇ ਚਰਨਜੀਤ ਨੇ ਦੋ ਜੌੜੀਆਂ ਧੀਆਂ ਨੂੰ ਜਨਮ ਦਿੱਤਾ। ਜਦੋਂ ਨਰਸਾਂ ਨੇ ਸਤਨਾਮ ਤੇ ਸਰਬੀ ਦੀ ਗੋਦ ਵਿੱਚ ਬੱਚੀਆਂ ਨੂੰ ਫੜਾਇਆ ਤਾਂ ਖੁਸ਼ੀ ਦੇ ਮਾਰੇ ਸਤਨਾਮ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਸਰਬੀ: ਕਮਲਾ ਹੋ ਗਿਐਂ? ਮਸਾਂ ਗੁਰੂ ਨਾਨਕ ਦੇਵ ਜੀ ਨੇ ਧੀਆਂ ਦੀ ਦਾਤ ਦੇ ਰੂਪ ਵਿੱਚ ਖੁਸ਼ੀਆਂ ਦਿੱਤੀਆਂ। ਸਤਨਾਮ: ਮੈਂ ਬਹੁਤ ਖੁਸ਼ ਆਂ ਭੈਣੇ, ਇਹ ਤਾਂ ਐਵੇਂ ਹੀ ਬੱਸ। ਭੈਣੇ, ਕੀ ਨਾਮ ਰੱਖਣਾ ਭਤੀਜੀਆਂ ਦਾ? ਸਰਬੀ: ਵੀਰੇ, ਆਪਾਂ ਨੂੰ ਗੁਰਾਂ ਨੇ ਖੁਸ਼ੀਆਂ ਦਿੱਤੀਆਂ ਨੇ। ਇੱਕ ਦਾ ਨਾਮ ਅਮਨਦੀਪ ਕੌਰ ਤੇ ਇੱਕ ਦਾ ਨਾਮ ਰਮਨਦੀਪ ਕੌਰ ਰੱਖ ਦਿੰਨੇ ਆਂ। ਉਦੋਂ ਤੱਕ ਚਰਨਜੀਤ ਨੂੰ ਵੀ ਕਮਰੇ ਵਿੱਚ ਲੈ ਆਏ। ਸਰਬੀ ਨੇ ਦੋਵਾਂ ਰਮਨਦੀਪ ਤੇ ਅਮਨਦੀਪ ਨੂੰ ਚਰਨਜੀਤ ਨਾਲ ਪਾ ਦਿੱਤਾ। ਆਪਣੀਆਂ ਧੀਆਂ ਨੂੰ ਦੇਖ ਉਹ ਬਹੁਤ ਖੁਸ਼ ਹੋਈ। ਚਰਨਜੀਤ: ਭੈਣ ਜੀ, ਕਿੰਨੇ ਸੋਹਣੇ ਨਾਮ ਰੱਖੇ ਨੇ ਤੁਸੀਂ। ਸਤਨਾਮ: ਦੇਖ ਭੈਣੇ, ਕਿੰਨੀਆਂ ਪਿਆਰੀਆਂ ਨੇ ਦੋਵੇਂ, ਚਰਨਜੀਤ ਵਰਗੀਆਂ ਨੇ। ਸਤਨਾਮ ਦਿਨ ਚੜ੍ਹਦੇ ਨੂੰ ਘਰ ਬੇਬੇ ਨੂੰ ਦੱਸਣ ਚਲਾ ਗਿਆ। ਜੌੜੀਆਂ ਕੁੜੀਆਂ ਦਾ ਸੁਣ ਕੇ ਬੇਬੇ ਦੁਖੀ ਹੋ ਗਈ ਤੇ ਬੋਲਣ ਲੱਗ ਗਈ ਕਿ ਪਤਾ ਹੀ ਸੀ ਨਿਕੰਮੀ ਨੇ ਪੱਥਰ ਹੀ ਜੰਮਣੇ ਆ, ਮੈਥੋਂ ਕੋਈ ਆਸ ਉਮੀਦ ਨਾ ਰੱਖੀਂ। ਬੇਬੇ ਨੇ ਕੀ ਖੁਸ਼ੀ ਮਨਾਉਣੀ ਸੀ। ਉਹਨੂੰ ਤਾਂ ਪੋਤੇ ਦੀ ਆਸ ਸੀ। ਪਤਾ ਨਹੀਂ ਔਰਤ ਇੱਕ ਔਰਤ ਦੇ ਜਨਮ 'ਤੇ ਖੁਸ਼ੀ ਕਿਉਂ ਨਹੀਂ ਮਨਾਉਂਦੀ। ਸਤਨਾਮ ਨੂੰ ਬਹੁਤ ਦੁੱਖ ਹੋਇਆ ਕਿ ਦਾਦੀ ਹੀ ਆਪਣੀਆਂ ਪੋਤੀਆਂ ਨੂੰ ਅਪਣਾਉਣ ਨੂੰ ਤਿਆਰ ਨਹੀਂ। ਫਿਰ ਵੀ ਉਹ ਚੁੱਪਚਾਪ ਡੰਗਰਾਂ ਵੱਲ ਚਲਾ ਗਿਆ। ਘਰ ਦੇ ਕੰਮ ਨਿਬੇੜ ਕੇ ਸਤਨਾਮ ਫਿਰ ਤੋਂ ਹਸਪਤਾਲ ਚਲਾ ਗਿਆ। ਚਰਨਜੀਤ ਦੇ ਪੇਕਿਆਂ ਤੋਂ ਉਸ ਦੇ ਮਾਂ-ਬਾਪ ਵੀ ਆ ਗਏ ਆਪਣੀਆਂ ਦੋਹਤੀਆਂ ਨੂੰ ਦੇਖਣ। ਸਰਬੀ ਦਾ ਆਪਣੇ ਘਰ ਨਹੀਂ ਸੀ ਸਰਦਾ ਤਾਂ ਉਹ ਚਰਨਜੀਤ ਦੀ ਮੰਮੀ ਆਈ ਤੋਂ ਆਪਣੇ ਪਿੰਡ ਨੂੰ ਆ ਗਈ। ਸਤਨਾਮ ਜਦੋਂ ਦੂਜੇ ਦਿਨ ਗਿਆ ਤਾਂ ਸੁਰਜੀਤ ਕੌਰ ਨੇ ਪਹਿਲਾਂ ਹੀ ਸਤਨਾਮ ਨੂੰ ਕਹਿ ਦਿੱਤਾ ਕਿ ਮੈਥੋਂ ਨਹੀਂ ਕੁੜੀਆਂ ਦੀ ਸਾਂਭ ਸੰਭਾਲ ਹੋਣੀ। ਸਤਨਾਮ ਦੀ ਬੇਬੇ ਫੇਰ ਬੋਲਣ ਲੱਗੀ ਕਿ ਚਰਨਜੀਤ ਨੂੰ ਉਹਦੀ ਮਾਂ ਨਾਲ ਤੋਰ ਦੇ, ਜਿੰਨਾ ਟਾਈਮ ਉਹ ਆਪ ਸਾਂਭਣ ਜੋਗੀ ਨਹੀਂ ਹੁੰਦੀ। ਸਤਨਾਮ ਬਹੁਤ ਦੁਖੀ ਹੋਇਆ ਕਿ ਹੁਣ ਮਾਂ ਕਰਕੇ ਉਹ ਆਪਣੀਆਂ ਕੁੜੀਆਂ ਨੂੰ ਘਰ ਵੀ ਨਹੀਂ ਲਿਆ ਸਕਦਾ। ਭਰੇ ਮਨ ਨਾਲ ਹਸਪਤਾਲ ਵਾਪਸ ਚਲਾ ਗਿਆ ਉਹ। ਚਰਨਜੀਤ ਦਾ ਬਾਪੂ ਜੀ ਰੋਟੀ ਲੈ ਕੇ ਆਇਆ ਹੋਇਆ ਸੀ। ਰੋਟੀ ਖਾਣ ਤੋਂ ਬਾਅਦ ਸਤਨਾਮ ਨੇ ਬੀਬੀ ਜੀ ਤੇ ਬਾਪੂ ਜੀ ਨਾਲ ਗੱਲ ਕੀਤੀ। ਬੀਬੀ ਜੀ, ਰਮਨ ਤੇ ਅਮਨ ਦੋਵਾਂ ਨੂੰ ਚਰਨਜੀਤ ਇਕੱਲੀ ਨਹੀਂ ਸਾਂਭ ਸਕਦੀ। ਮੈਨੂੰ ਵੀ ਹਾਲੇ ਛੁੱਟੀਆਂ ਨਹੀਂ ਮਿਲਣੀਆਂ, ਥੋੜ੍ਹੇ ਦਿਨ ਤੁਸੀਂ ਆਪਣੇ ਨਾਲ ਲੈ ਜਾਵੋ। ਸਤਨਾਮ: ਪੁੱਤ, ਮੈਂ ਤਾਂ ਪਹਿਲਾਂ ਹੀ ਸੋਚਦੀ ਸੀ ਕਿ ਚਰਨਜੀਤ ਨੂੰ ਹਸਪਤਾਲ ਵਿੱਚੋਂ ਮੈਂ ਆਪਣੇ ਨਾਲ ਲੈ ਜਾਵਾਂ, ਉੱਥੇ ਤਾਂ ਇਹਦੀ ਭਰਜਾਈ ਵੀ ਐ ਮੇਰੀ ਮਦਦ ਕਰਨ ਨੂੰ। ਸਤਨਾਮ: ਹਾਂਜੀ ਬੀਬੀ ਜੀ, ਤੁਸੀਂ ਚਰਨਜੀਤ ਤੇ ਬੱਚੀਆਂ ਨੂੰ ਲੈ ਜਾਇਓ। ਸਤਨਾਮ ਨੂੰ ਬਹੁਤ ਔਖਾ ਸੀ ਇਹ ਸਭ ਚਰਨਜੀਤ ਦੇ ਬੀਬੀ ਬਾਪੂ ਜੀ ਨੂੰ ਕਹਿਣਾ, ਪਰ ਅੱਜ ਉਹ ਬਹੁਤ ਮਜਬੂਰ ਸੀ। ਚਰਨਜੀਤ ਦੇ ਬਾਪੂ ਜੀ ਬੋਲੇ ਕਿ ਸਾਨੂੰ ਤਾਂ ਪੁੱਤ ਇਹ ਸੀ ਕਿ ਤੇਰੀ ਬੇਬੇ ਜੀ ਨੇ ਨਹੀਂ ਮੰਨਣਾ। ਚਰਨਜੀਤ: ਬਾਪੂ ਜੀ, ਹਾਲੇ ਥੋੜ੍ਹੇ ਦਿਨ ਬੇਬੇ ਜੀ ਨੂੰ ਔਖਾ ਏ, ਘਰ ਦਾ ਕੰਮ ਸੰਭਾਲਣਗੇ ਕਿ ਸਾਨੂੰ ਤਿੰਨਾਂ ਨੂੰ ਦੇਖਣਗੇ? ਥੋੜ੍ਹੇ ਦਿਨ ਰਹਿ ਲੈਂਦੀਆਂ ਤੁਹਾਡੇ ਕੋਲ, ਉੱਦਾਂ ਤਾਂ ਮੈਨੂੰ ਕਿੰਨਾ ਕੁ ਆਉਣ ਦਿੰਦੇ ਐ। ਚਰਨਜੀਤ ਨੇ ਹਾਸੇ ਜਿਹੇ ਨਾਲ ਕਿਹਾ, ਪਰ ਅੰਦਰੋਂ ਚਰਨਜੀਤ ਦਾ ਦਿਲ ਪੁੱਛਿਆ ਹੀ ਜਾਣੀਏ ਉਹ ਕਿੰਨੀ ਤਕਲੀਫ਼ ਵਿੱਚ ਸੀ। ਚਰਨਜੀਤ ਨੇ ਸਤਨਾਮ ਦਾ ਆਉਂਦੇ ਦਾ ਚਿਹਰਾ ਹੀ ਪੜ੍ਹ ਲਿਆ ਸੀ ਕਿ ਬੇਬੇ ਜੀ ਨੇ ਪੋਤੀਆਂ ਨੂੰ ਅਪਣਾਉਣਾ ਨਹੀਂ। ਚਰਨਜੀਤ ਨੂੰ ਸੋਚਾਂ ਵਿੱਚ ਡੁੱਬੀ ਹੋਈ ਦੇਖ ਕੇ ਉਹਦੀ ਬੀਬੀ ਕਹਿੰਦੀ, ਧੀਏ, ਕੀ ਸੋਚੀ ਜਾਂਦੀ ਏਂ? ਉਹ ਵੀ ਤੇਰਾ ਘਰ ਏ, ਖੁਸ਼ ਹੋ ਕੇ ਚੱਲ ਸਾਡੇ ਨਾਲ। ਚਰਨਜੀਤ ਨੂੰ ਤੀਜੇ ਦਿਨ ਹਸਪਤਾਲ ਵਿੱਚੋਂ ਛੁੱਟੀ ਮਿਲ ਗਈ। ਸਵੇਰੇ ਦਿਨ ਚੜ੍ਹਨ ਸਾਰ ਚਰਨਜੀਤ ਦੇ ਬਾਪੂ ਜੀ ਘਰ ਨੂੰ ਚਲੇ ਗਏ। ਉਹਨਾਂ ਜਾ ਕੇ ਆਪਣੇ ਵੱਡੇ ਬੇਟੇ ਜੱਗੀ ਨੂੰ ਕਾਰ ਦੇ ਕੇ ਹਸਪਤਾਲ ਭੇਜ ਦਿੱਤਾ। ਜੱਗੀ ਆਪਣੀ ਬੇਬੇ, ਭੈਣ ਤੇ ਭਾਣਜੀਆਂ ਨੂੰ ਲੈ ਕੇ ਪਿੰਡ ਆ ਗਿਆ। ਚਰਨਜੀਤ ਦੀ ਭਰਜਾਈ ਨਿੰਮੋ ਨੇ ਤੇਲ ਚੋ ਕੇ ਆਪਣੀ ਨਣਦ ਤੇ ਬੇਟੀਆਂ ਅਮਨਦੀਪ ਤੇ ਰਮਨਦੀਪ ਨੂੰ ਅੰਦਰ ਲੈ ਕੇ ਆਂਦਾ। ਜੱਗੀ ਦੇ ਹਸਪਤਾਲ ਗਏ ਤੋਂ ਭਰਜਾਈ ਨੇ ਸਾਰੀ ਤਿਆਰੀ ਕਰ ਲਈ ਸੀ। ਚਰਨਜੀਤ ਦੇਖ ਕੇ ਬਹੁਤ ਖੁਸ਼ ਹੋਈ। ਚਰਨਜੀਤ ਹੁਣੀਂ ਚਾਰ ਭੈਣ ਭਰਾ ਨੇ। ਚਰਨਜੀਤ ਤੋਂ ਵੱਡੀ ਜਸਵੀਰ ਬਰਨਾਲਾ ਜ਼ਿਲ੍ਹੇ ਦੇ ਪਿੰਡ ਖੇੜੀ ਵਿਆਹੀ ਹੋਈ ਐ। ਚਰਨਜੀਤ ਤੋਂ ਛੋਟੇ ਜੱਗੀ ਦਾ ਵਿਆਹ ਸਾਲ ਕੁ ਪਹਿਲਾਂ ਹੀ ਹੋਇਆ। ਉਹ ਪਿੰਡ ਹੀ ਖੇਤੀ ਕਰਦਾ। ਸਭ ਤੋਂ ਛੋਟਾ ਮਨਿੰਦਰ ਫੌਜ ਵਿੱਚ ਭਰਤੀ ਹੋ ਗਿਆ। ਚਰਨਜੀਤ ਨੂੰ ਪੇਕੇ ਗਈ ਨੂੰ 15 ਦਿਨ ਹੋ ਗਏ। ਬੇਬੇ ਜੀ ਨੇ ਹਾਲੇ ਤੱਕ ਚਰਨਜੀਤ ਨੂੰ ਘਰ ਲੈ ਕੇ ਆਉਣ ਬਾਰੇ ਕੁਝ ਨਹੀਂ ਦੱਸਿਆ। ਸਤਨਾਮ ਨੇ ਸਰਬੀ ਭੈਣ ਨੂੰ ਸੁਨੇਹਾ ਦੇ ਕੇ ਪਿੰਡ ਸੱਦਿਆ।
ਦੂਜੇ ਦਿਨ ਹੀ ਸਰਬੀ ਪਿੰਡ ਆ ਗਈ। ਸਤਨਾਮ ਜਦੋਂ ਕੰਮ ਤੋਂ ਵਾਪਸ ਆਇਆ, ਉਹਦੇ ਭਾਣਜੇ ਗੇਟ ਵਿੱਚ ਹੀ ਖੇਡਦੇ ਸੀ। ਸਤਨਾਮ ਉਹਨਾਂ ਨੂੰ ਪਿਆਰ ਦੇ ਕੇ ਅੰਦਰ ਭੈਣ ਕੋਲ ਚਲਾ ਗਿਆ। ਭੈਣ ਨੂੰ ਮਿਲਿਆ ਤੇ ਪਾਣੀ ਪੀ ਕੇ ਡੰਗਰਾਂ ਵੱਲ ਚਲਾ ਗਿਆ। ਉੱਧਰੋਂ ਆ ਕੇ ਪ੍ਰਸ਼ਾਦਾ ਛਕ ਕੇ ਭੈਣ ਕੋਲ ਬੈਠ ਗਿਆ। ਸਰਬੀ: ਸਤਨਾਮ ਮੇਰੀਆਂ ਭਤੀਜੀਆਂ ਨੂੰ ਲੈ ਕੇ ਨਹੀਂ ਆਇਆ ਹਾਲੇ? ਸੁੱਖ ਨਾਲ ਹੋਰ 2 ਦਿਨਾਂ ਨੂੰ 21 ਦਿਨਾਂ ਦੀਆਂ ਹੋ ਜਾਣਾ ਉਹਨਾਂ ਨੇ। ਭੈਣੇ ਕੀ ਕਰਾਂ, ਬੇਬੇ ਤਾਂ ਕੁਝ ਨਹੀਂ ਕਹਿੰਦੀ। ਜੇ ਆਪਣੀ ਮਰਜ਼ੀ ਕਰੂੰ ਫਿਰ ਘਰੇ ਕਲੇਸ਼ ਪੈਣਾ। ਬੇਬੇ ਨੂੰ ਅੰਦਰ ਆਉਂਦੀ ਦੇਖ ਕੇ ਸਰਬੀ ਫਿਰ ਕਹਿੰਦੀ ਐ, ਬੇਬੇ, ਚਰਨਜੀਤ ਨੂੰ ਕਿੱਦਣ ਲੈਣ ਜਾਣਾ? ਬੇਬੇ: ਐਨੀ ਕੀ ਕਾਹਲੀ ਐ, ਕੀ ਕਰਾਉਣਾ ਉਹਨਾਂ ਤੋਂ, ਮਸਾਂ ਖਹਿੜਾ ਛੁੱਟਿਆ। ਸਤਨਾਮ ਦੁਖੀ ਮਨ ਨਾਲ ਉੱਠ ਕੇ ਚਲਾ ਗਿਆ। ਸਰਬੀ: ਮਾਂ ਕੀ ਬੋਲੀ ਜਾਂਦੀ ਐ, ਦੇਖ ਸਤਨਾਮ ਕਿੰਨਾ ਦੁਖੀ ਰਹਿਣ ਲੱਗ ਗਿਆ। ਸਰਬੀ ਆਪਣੀ ਬੇਬੇ ਨੂੰ ਕਹਿਣ ਲੱਗੀ, ਤੂੰ ਕਿਉਂ ਪਾਪਾਂ ਦੀ ਭਾਗੀਦਾਰ ਬਣਦੀ ਐ? ਜਿੱਦਣ ਦਾ ਸਤਨਾਮ ਦਾ ਵਿਆਹ ਹੋਇਆ ਤੇਰਾ ਆਹੀ ਕੁਝ ਚੱਲੀ ਜਾਂਦਾ। ਬੇਬੇ ਗੁੱਸੇ ਵਿੱਚ ਬੋਲਣ ਲੱਗ ਗਈ। ਸਤਨਾਮ ਦੀ ਬੇਬੇ ਦਾ ਪਤਾ ਨਹੀਂ ਕਿਹੋ ਜਿਹਾ ਸੁਭਾਅ ਸੀ। ਉਹ ਚਰਨਜੀਤ ਨੂੰ ਭੋਰਾ ਨਹੀਂ ਚੰਗਾ ਸਮਝਦੀ ਸੀ। ਪਰ ਇਸ ਵਾਰ ਸਤਨਾਮ ਨੇ ਆਪਣੀ ਮਰਜ਼ੀ ਕੀਤੀ। ਉਹ ਦੂਜੇ ਦਿਨ ਐਤਵਾਰ ਨੂੰ ਆਪਣੀ ਭੈਣ ਨੂੰ ਛੱਡਣ ਗਿਆ ਹੀ ਆਪਣੇ ਸਹੁਰੇ ਪਿੰਡ ਚਲਾ ਗਿਆ। ਸਾਰਿਆਂ ਨੂੰ ਮਿਲ ਕੇ ਸਤਨਾਮ ਅੰਦਰ ਚਰਨਜੀਤ ਤੇ ਆਪਣੀਆਂ ਧੀਆਂ ਕੋਲ ਚਲਾ ਗਿਆ। ਚਰਨਜੀਤ ਬਹੁਤ ਖੁਸ਼ ਹੋਈ। ਸਤਨਾਮ ਨੇ ਆਪਣੀਆਂ ਧੀਆਂ ਨੂੰ ਗੋਦੀ ਚੁੱਕ ਕੇ ਪਿਆਰ ਕੀਤਾ ਤੇ ਚਰਨਜੀਤ ਦਾ ਹਾਲ-ਚਾਲ ਪੁੱਛਿਆ। ਚਰਨਜੀਤ: ਮੈਂ ਤਾਂ ਠੀਕ ਆਂ, ਪਰ ਤੁਸੀਂ ਠੀਕ ਨਹੀਂ ਲੱਗਦੇ, ਕਿਉਂ ਇੰਨੇ ਉਦਾਸ ਓਂ? ਬੇਬੇ ਜੀ ਨਹੀਂ ਮੰਨੇ? ਸਤਨਾਮ: ਲੈ ਦੱਸ, ਮੈਂ ਠੀਕ ਆਂ। ਤੈਨੂੰ ਤੇ ਬੀਬੀ ਬਾਪੂ ਜੀ ਨੂੰ ਦੱਸਣ ਆਇਆ ਸੀ ਕਿ ਅਗਲੇ ਐਤਵਾਰ ਨੂੰ ਲੈਣ ਆਊਂਗਾ। ਚਰਨਜੀਤ ਦੀ ਬੀਬੀ ਕਮਰੇ ਵਿੱਚ ਆਉਂਦੀ ਹੋਈ ਕਹਿੰਦੀ, ਪੁੱਤ ਅਗਲੇ ਐਤਵਾਰ ਨਹੀਂ, ਉਸ ਤੋਂ ਅਗਲੇ ਐਤਵਾਰ ਆਵੀਂ। ਸਤਨਾਮ: ਠੀਕ ਐ ਬੀਬੀ, ਜਿਵੇਂ ਤੁਹਾਡੀ ਮਰਜ਼ੀ। ਪਰ ਦੁਪਹਿਰ ਦਾ ਪ੍ਰਸ਼ਾਦਾ ਛਕ ਕੇ ਸਤਨਾਮ ਪਿੰਡ ਨੂੰ ਵਾਪਸ ਆ ਗਿਆ। ਉਹਨੇ ਆ ਕੇ ਆਪਣੀ ਬੇਬੇ ਨੂੰ ਦੱਸ ਦਿੱਤਾ। ਬੇਬੇ ਨੂੰ ਕੋਈ ਖੁਸ਼ੀ ਨਹੀਂ ਹੋਈ। ਸਤਨਾਮ ਬਹੁਤ ਖੁਸ਼ ਸੀ। 15 ਦਿਨਾਂ ਬਾਅਦ ਉਹ ਜਾ ਕੇ ਚਰਨਜੀਤ ਹੁਣਾਂ ਨੂੰ ਲੈ ਆਇਆ। ਚਰਨਜੀਤ ਦੇ ਬੀਬੀ ਬਾਪੂ ਜੀ ਨੇ ਚਰਨਜੀਤ ਤੇ ਆਪਣੀਆਂ ਦੋ ਧੀਆਂ ਨੂੰ ਮਾਪਿਆਂ ਵੱਲੋਂ ਬਣਦੇ ਸਾਰੇ ਕਾਰ ਵਿਹਾਰ ਕਰਕੇ ਤੋਰਿਆ। ਕਿੰਨੀਆਂ ਹੀ ਸੁਗਾਤਾਂ ਵੀ ਦਿੱਤੀਆਂ। ਸਤਨਾਮ ਹੁਣੀਂ ਘਰ ਪਹੁੰਚ ਗਏ। ਗੱਡੀ ਵਿੱਚੋਂ ਉਤਰੇ ਤਾਂ ਰਮਨਦੀਪ ਚਰਨਜੀਤ ਦੀ ਗੋਦੀ ਵਿੱਚ ਤੇ ਅਮਨਦੀਪ ਸਤਨਾਮ ਦੀ ਗੋਦੀ ਚੱਕੀ ਹੋਈ ਸੀ। ਜਨਵਰੀ ਦਾ ਅਖੀਰਲਾ ਹਫ਼ਤਾ ਚੱਲਦਾ ਸੀ। ਸੁਰਜੀਤ ਕੌਰ ਵਿਹੜੇ ਵਿੱਚ ਧੁੱਪੇ ਮੰਜੇ 'ਤੇ ਬੈਠੀ ਸੀ। ਚਰਨਜੀਤ ਨੇ ਸੁਰਜੀਤ ਕੌਰ ਦੇ ਪੈਰੀਂ ਹੱਥ ਲਾਏ ਤੇ ਰਮਨਦੀਪ ਨੂੰ ਬੇਬੇ ਜੀ ਨੂੰ ਫੜਾਉਣ ਲੱਗੀ ਤਾਂ ਬੇਬੇ ਜੀ ਫਿਰ ਗੁੱਸੇ ਨਾਲ ਬੋਲਣ ਲੱਗੀ, "ਇਹਨਾਂ ਪੱਥਰਾਂ ਨੂੰ ਦੂਰ ਰੱਖ ਮੈਥੋਂ, ਮੈਨੂੰ ਨਹੀਂ ਚੰਗੀਆਂ ਲੱਗਦੀਆਂ।" ਚਰਨਜੀਤ ਚੁੱਪ ਕਰਕੇ ਅੰਦਰ ਚਲੀ ਗਈ। ਸਤਨਾਮ: ਚਰਨਜੀਤ, ਤੈਨੂੰ ਪਹਿਲਾਂ ਹੀ ਕਿਹਾ ਸੀ ਬੇਬੇ ਕੋਲ ਨਾ ਲੈ ਕੇ ਜਾਈਂ, ਉਹਨਾਂ ਨੇ ਆਪਣੀ ਜਿੱਦ ਨਹੀਂ ਛੱਡਣੀ। ਚਰਨਜੀਤ: ਚੱਲ ਕੋਈ ਨੀ ਜੀ, ਹੌਲੀ-ਹੌਲੀ ਪੋਤੀਆਂ ਨਾਲ ਮੋਹ ਪੈ ਜਾਣਾ ਬੇਬੇ ਜੀ ਦਾ। ਸਤਨਾਮ: ਪਰ ਘਰ ਦੇ ਕੰਮ-ਕਾਜ ਨਾਲ ਦੋਵਾਂ ਨੂੰ ਕਿਵੇਂ ਸੰਭਾਲੇਂਗੀ? ਚਰਨਜੀਤ: ਲੈ ਦੱਸ, ਕਿੰਨਾ ਕੁ ਕੰਮ ਐ ਆਪਣੇ ਘਰ ਦਾ, ਸਭ ਹੋ ਜਾਣਾ, ਹਾਲੇ ਤਾਂ ਹਫ਼ਤੇ ਦੀਆਂ ਤੁਹਾਡੀਆਂ ਛੁੱਟੀਆਂ ਵੀ ਹੈਗੀਆਂ ਨੇ। ਅਮਨਦੀਪ ਤੇ ਰਮਨਦੀਪ ਦੋਵੇਂ ਇਕੱਠੀਆਂ ਹੀ ਮੌਕੇ 'ਤੇ ਉੱਠਦੀਆਂ, ਰੋਂਦੀਆਂ ਵੀ ਜ਼ਿਆਦਾ ਨਹੀਂ ਸੀ। ਹਾਲੇ ਤਾਂ ਦੋਵੇਂ ਜ਼ਿਆਦਾ ਸੁੱਤੀਆਂ ਹੀ ਰਹਿੰਦੀਆਂ ਸੀ। ਚਰਨਜੀਤ ਨੇ ਸਤਨਾਮ ਨੂੰ ਆਪਣੇ ਕੰਮ ਨਿਬੇੜਨ ਨੂੰ ਕਿਹਾ, ਤਾਂ ਕਿ ਚਰਨਜੀਤ ਬਾਅਦ ਵਿੱਚ ਅਮਨ ਤੇ ਰਮਨ ਦਾ ਧਿਆਨ ਰੱਖੂ ਤੇ ਉਹ ਆਪਣੇ ਕੰਮ-ਕਾਜ ਕਰ ਲੂ। ਤਾਂ ਚਰਨਜੀਤ ਰਸੋਈ ਦੇ ਕੰਮ ਕਰਨ ਲੱਗੀ। ਰਾਤ ਦੀ ਰੋਟੀ ਦਾ ਕੰਮ ਨਿਬੇੜ ਕੇ ਚਰਨਜੀਤ ਕਮਰੇ ਵਿੱਚ ਆ ਗਈ। ਅਮਨ ਤੇ ਰਮਨ ਦੋਵੇਂ ਜਾਗਦੀਆਂ ਸੀ। ਚਰਨਜੀਤ ਜਦੋਂ ਇੱਕ ਜਣੀ ਨੂੰ ਦੁੱਧ ਪਿਆਉਂਦੀ, ਕਈ ਵਾਰ ਦੂਜੀ ਵੀ ਛੇਤੀ ਹੀ ਰੋਣ ਲੱਗ ਜਾਂਦੀ। ਇੱਕ ਨੂੰ ਫਿਰ ਸਤਨਾਮ ਚੁੱਕ ਲੈਂਦਾ ਤੇ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰਦਾ। 2 ਮਿੰਟ ਦਾ ਫਰਕ ਸੀ ਦੋਵਾਂ ਭੈਣਾਂ ਦੇ ਜਨਮ ਵਿੱਚ। ਰਮਨ 2 ਮਿੰਟ ਵੱਡੀ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।